ਉਹ ਕਹਿੰਦਾ ਤੇ ਮਿਸਤਰੀ ਇੰਜਣ ਖੋਲਣਾ ਪਊ ਨਾ, ਬਣ ਗਈ ਗੱਲ, ਸਿਰਾ ਲੱਗ ਗਿਆ।
ਸਿਰਾ ਲੱਗ ਨਾ ਨਾ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਉਹੀ ਨਾ ਕਹਿੰਦੇ ਵੀਡੀਓ ਚੱਲਦੀ ਹੈ, ਸਾਰੀ ਦੁਨੀਆ ਦੇਖਣੀ ਬਈ। ਹੈਂ, ਲੈ ਵੀ ਦੇਖ ਸਕਦੇ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਇੱਕ ਦਿਨ ਅੱਜ ਨਵੀਂ ਜਾਣਕਾਰੀ। ਤੇ ਜਿਵੇਂ ਕਿ ਆਪਣੇ ਪਲਟੀਨੇ ਮੋਟਰਸਾਈਕਲ ਆ, ਇਹਨਾਂ ਦੇ ਵਿੱਚ ਇੱਕ ਦਿੱਕਤ ਆ ਜਾਂਦੀ ਹੈ ਤੇ ਸਾਰਿਆਂ 'ਚ ਹੀ ਆ ਜਾਂਦੀ ਤਕਰੀਬਨ। ਤੁਸੀਂ ਇਹ ਨਾ ਕਹੋ ਵੀ ਨਿਊ ਮਾਡਲ ਪਲਟੀਨੇ 'ਚ ਆਉਂਦੀ ਹੈ ਜਾਂ ਪੁਰਾਣੇ ਪੁਰਾਣੇ ਮਾਡਲ 'ਚ ਆਉਂਦੀ ਹੈ, ਇਹ ਸਾਰਿਆਂ 'ਚ ਹੀ ਆ ਜਾਂਦੀ ਹੈ। ਇਹਦੇ ਵਾਸਤੇ ਇੱਕ ਛੋਟਾ ਜਿਹਾ ਜੁਗਾੜ ਲੈ ਕੇ ਆਏ ਆ, ਤੁਹਾਨੂੰ ਜਮਾ 5 ਰੁਪਈਆਂ ਦੇ ਵਿੱਚ ਇਹ ਮੋਟਰਸਾਈਕਲ ਦਾ ਨੁਕਸ ਕੱਢ ਕੇ ਦਿਖਾਵਾਂਗੇ। ਐਡਾ ਵੱਡਾ ਨੁਕਸ 5 ਰੁਪਈਆਂ 'ਚ ਕੱਢ ਕੇ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਸਾਊਂਡ ਸੁਣਾ ਦਿੰਦੇ ਹਾਂ ਪਹਿਲਾਂ। ਲੈ ਚੈੱਕ ਕਰੋ ਪਹਿਲਾਂ, ਆਹ ਦੇਖੋ ਜੀ, ਐਂ ਲੱਗਦਾ ਜਿਵੇਂ ਇੰਜਣ ਦੀ ਆਵਾਜ਼, ਇੰਜਣ ਖੁੱਲਿਆ ਹੁੰਦਾ, ਦੇਖ ਸਕਦੇ ਹੋ ਬਾਈ। ਤੇ ਇਹਨੂੰ ਆਪਾਂ ਪੂਰਾ ਸਾਇਲੈਂਸ ਕਰ ਦਾਂਗੇ, ਜਿਵੇਂ ਇਸ ਤਰ੍ਹਾਂ ਹੋ ਜੂ ਜਿਵੇਂ ਨਵਾਂ ਲਿਆਤਾ ਹੁੰਦਾ, ਜਮਾ ਕੋਕਾ ਪੀਸ ਬਣਾਵਾਂਗੇ। ਲੈ ਵੀ ਬਾਈ ਨੂੰ ਪਹਿਲਾਂ ਪੁੱਛਦੇ ਆ ਇਹਦਾ ਸਾਊਂਡ ਤੋਂ ਤੇ ਕੀ ਕਹਿੰਦੇ ਸੀ ਮਿਸਤਰੀ, ਇੰਜਣ ਦੀ ਆਵਾਜ਼ ਹੈ ਨਾ
ਮਿਸਤਰੀ ਨੂੰ ਪੁੱਛਿਆ ਜੀ, ਉਹ ਤਾਂ ਕਹਿੰਦਾ ਵੀ ਖੋਲ੍ਹਣਾ ਪੈਣਾ।
ਖੋਲਣਾ ਪਊਗਾ ਇੰਜਣ।
ਹਾਂ, ਇਹ ਉੱਥੇ ਅਸੀਂ ਆਉਂਦੇ ਬਾਈ, ਹਿਸਾਬ ਤੋਂ ਸਰਵਿਸ ਕਰਾਈ, ਉਹ ਕਹਿੰਦਾ ਸੀ
ਅੱਛਾ ਅੱਛਾ, ਤੇ ਖੋਲਣਾ ਪੈਣਾ ਹੈ।
ਹਾਂ।
ਲੈ ਵੀ ਹੁਣ ਕੋਈ ਆਪਾਂ ਚੀਜ਼ ਨਹੀਂ ਖੋਲਣੀ, ਇੱਕ ਛੋਟੀ ਚੀਜ਼ ਖੋਲਾਂਗੇ, ਉਹਦੇ ਨਾਲ ਮੈਂ ਕਹਿੰਦਾ ਤੁਸੀਂ ਹੈਰਾਨ ਹੋ ਜਾਓਗੇ ਮੋਟਰਸਾਈਕਲ ਦੀ ਆਵਾਜ਼ ਹੈ ਜਿਹੜੀ ਕਿੰਨੇ ਮਿੰਟਾਂ ਦੇ ਵਿੱਚ ਬੰਦ ਹੋ ਜਾਂਦੀ ਹੈ। ਲੈ ਆਪਾਂ ਖੋਲਦੇ ਹਾਂ ਇਹਨੂੰ, ਖੋਲ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਹੜੀ ਚੀਜ਼ ਹੈ, ਆਪਾਂ ਕਿੱਥੇ ਲਾਉਣੀ ਹੈ, ਕਿੱਥੋਂ ਮਿਲਦੇ ਆ, ਇਹ ਸਾਰੀ ਅਸੀਂ ਵੀਡੀਓ 'ਚ ਦੱਸਾਂਗੇ। ਪਹਿਲਾਂ ਆਪਾਂ ਆਹ ਚੀਜ਼ ਖੋਲਾਂਗੇ। ਆਹ ਲਓ ਜੀ, 8 ਨੰਬਰ ਪਾਨਾ ਲੈ ਕੇ ਇਹਨੂੰ ਤੁਸੀਂ ਖੋਲ ਲਿਓ, ਆਹ ਦੋ ਹੀ ਨਟਾਂ ਨੂੰ, ਠੀਕ ਹੈ ਜੀ। ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ ਵੀ ਇਹਦੇ ਵਿੱਚ ਕੀ ਦਿੱਕਤ ਆਉਂਦੀ ਹੈ, ਕਿਵੇਂ ਸੈਟਿੰਗ ਹੁੰਦੀ ਹੈ। ਲੈ ਵੀ ਇਹਨੂੰ ਖੋਲਾਂਗੇ ਆਪਾਂ। ਆਹ ਤਿੰਨੇ ਨਟ ਪਹਿਲਾਂ ਤੁਸੀਂ ਖੋਲ ਲੈਣੇ ਨੇ, ਬਾਅਦ ਚ ਨਹੀਂ, ਪਹਿਲਾਂ ਹੀ ਖੋਲ ਲੈਣੇ ਨਾ ਨਟ ਇਹ, ਕਿਉਂਕਿ ਬਾਅਦ ਦੇ ਵਿੱਚ ਜਿਹੜਾ ਸੈਂਟਰ ਵਾਲਾ ਨਟ ਹੁੰਦਾ ਇਹ ਖੁੱਲਦਾ ਨਹੀਂ ਹੈਗਾ। ਤੁਸੀਂ ਕੀ ਕਰਨਾ ਜੀ, ਆਹ ਦੇਖੋ ਜੀ, ਆਹ ਚੀਜ਼ ਆਪਾਂ ਖੋਲ ਲਈ, ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਇੱਧਰ ਲਿਆ ਵੀ ਮਾਰ ਕੈਮਰਾ ਮਾੜਾ ਇੱਥੇ। ਤੇ ਤੁਸੀਂ ਕੀ ਕਰਨਾ, ਆਹ ਚੀਜ਼ ਨੂੰ ਪੱਟਣਾ ਆ। ਆਹ ਚੀਜ਼ ਆ ਨਾਰਮਲੀ ਖੁੱਲ ਜਾਂਦੀ ਹੁੰਦੀ ਆ, ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ। ਤੇ ਇਹਨੂੰ ਥੋੜੀ ਹਲਕੀ ਦੱਬਾਂਗੇ ਤਾਂ ਜਿਹੜੇ ਲੌਕ ਹੁੰਦੇ ਨੇ ਉਹ ਖੁੱਲੇ ਜਾਂਦੇ ਨੇ ਬਈ। ਆ ਦੇਖੋ, ਇਹ ਸਾਈਡਾਂ ਤੇ ਲੌਕ ਹੁੰਦੇ ਨੇ, ਇਹ ਬਸ ਇਦਾਂ ਹੀ ਖੁੱਲੇ ਜਾਣਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਲਾ ਕੇ ਦਿਖਾਵਾਂਗੇ, ਉਹਦੇ ਬਾਅਦ ਸਾਊਂਡ ਦੇਖਿਓ ਬਾਬਿਓ, ਜਮਾ ਸਿਰਾ ਗੱਲਬਾਤ ਬਣ ਜੂ ਇਹਦੀ, ਜਿਹੜਾ ਸਾਊਂਡ ਹੈ ਪੂਰਾ ਸਿਰਾ ਲੱਗ ਜੂ। ਲੈ ਵੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਇਹ। ਕਰ ਦਿਓ ਵੀਡੀਓ ਸ਼ੇਅਰ ਕਰਾ ਲੈ ਵੀ। ਆਹ ਚੀਜ਼ ਆਪਾਂ ਖੋਲਤੀ, ਦੇਖ ਸਕਦੇ ਹੋ। ਤੇ ਤੁਸੀਂ ਕੀ ਕਰਨਾ, ਇਹੋ ਜਿਹੀ ਇੱਕ ਰਬੜ ਲੈਣੀ ਹੈ। ਆਹ ਰਬੜ ਦੇਖ ਸਕਦੇ ਹੋ, ਹੀਰੋ ਹਾਂਡੇ ਮੋਟਰਸਾਈਕਲ ਦੇ ਵਿੱਚ ਪੈਂਦੀ ਹੈ। ਇਹ ਵੀ ਚੈਨ ਕੱਸਣ ਵਾਸਤੇ ਪੈਂਦੀ ਹੈ ਬਈ, Hero Honda ਮੋਟਰਸਾਈਕਲ ਦੇ ਵਿੱਚ ਪੈਂਦੀ ਹੈ। ਇਹ ਤੁਸੀਂ ਕੀ ਕਰਨਾ, ਉਰੇ ਲਾਉਣੀ ਹੈ, ਠੀਕ ਹੈ। ਜੇ ਬਾਹਲੀ ਲੂਜ਼ ਆ ਤਾਂ ਥੋੜੀ ਫੈਵਿਕਵਿਕ ਲਾ ਸਕਦੇ ਹੋ ਇਹਦੇ ਉੱਪਰ, ਤੇ ਇਹਨੂੰ ਲਾ ਕੇ ਫਿਰ ਆਪਾਂ ਕਰਾਂਗੇ ਟਾਈਟ ਤੇ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਕਸਾਂਗੇ। ਉਹੀ ਹੈ ਜੀ, ਕਿਤੇ ਕਹਿ ਦੇ ਵੀ ਮੋਟਰਸਾਈਕਲ ਹੋਰ ਆ ਜਾਂ ਕੋਈ ਹੋਰ ਚੀਜ਼ ਲਾਈ। ਆਹ ਦੇਖ ਸਕਦੇ ਹੋ, ਰਬੜ ਉੱਪਰ ਲਾ ਚੁੱਕੇ ਆਪਾਂ, ਤੇ ਆਪਾਂ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਧਰ ਕੇ ਆਪਾਂ ਕਰਦੇ ਟਾਈਟ। ਟਾਈਟ ਕਰਕੇ ਤੁਹਾਨੂੰ ਸਾਊਂਡ ਸੁਣਾਉਣੇ ਬਈ। ਬਾਬੇ ਐ ਹੋ ਜੂ ਜਿਵੇਂ ਨਵਾਂ ਮੋਟਰਸਾਈਕਲ ਹੁੰਦਾ।
ਬਾਈ ਨੂੰ ਕਹਿੰਦਾ ਇੰਜਣ ਖੋਲਣਾ ਪਊਗਾ, ਐਂ ਕਹਿੰਦੇ ਬਾਈ ਇੰਜਣ ਖੋਲਣਾ ਪਊਗਾ।
ਹੋਰ ਨਹੀਂ ਕਹਿੰਦੇ ਸੀ।
ਲੈ ਵੀ ਹੁਣ ਨੇ ਤੈਨੂੰ ਮੁੜ ਕੇ ਦਿੱਕਤ ਆਉਂਦੀ ਫਿਰ। ਸਾਊਂਡ ਦੇਖੀ ਤੂੰ ਗੱਡੀ ਦਾ ਬਣਦਾ ਕਿਵੇਂ ਐ, ਐਂ ਬਣ ਜੂ ਜਿਵੇਂ ਹੁਣੀ ਏਜੰਸੀ ਤੋਂ ਲਿਆਤੀ ਹੁੰਦੀ ਐ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇ, ਕਿਉਂਕਿ ਆਪਾਂ ਬਹੁਤ ਤੁਹਾਡੇ ਸਸਤੇ ਰੇਟਾਂ ਦੇ ਵਿੱਚ ਕੰਮ ਵਧੀਆ ਕਰ ਦਿੰਨੇ ਆ, ਤੁਹਾਡੀ ਲੁੱਟ ਤੋਂ ਬਚਾ ਦਿੰਨੇ ਆ ਆਪਾਂ ਕੰਮ, ਠੀਕ ਹੈ ਜੀ, ਕਿਉਂਕਿ ਬਹੁਤ ਫਾਇਦੇ ਕਰਦੇ ਆ। ਤੁਸੀਂ ਬਸ ਇੱਕ ਸ਼ੇਅਰ ਕਰ ਦਿਆ ਕਰੋ, ਸ਼ੇਅਰ ਵਾਲਾ ਬਟਨ ਦੱਬ ਦਿਆ ਕਰੋ ਮਾੜਾ ਜਿਹਾ, ਤੇ ਨਾਲੇ ਕਰ ਦਿਆ ਕਰੋ ਕਮੈਂਟ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ। ਲੈ ਵੀ ਗੱਡੀ ਕਰਦੇ ਸਟਾਰਟ, ਦੇਖ ਸਕਦੇ ਹੋ ਕਿਆ ਵਾ ਬੇ, ਬਣ ਗਿਆ ਲੈ ਆ ਦੇਖ ਸਕਦੇ ਹੋ ਜਮਾ ਓਕੇ ਹੋ ਗਿਆ ਇੰਜਨ, ਦੇਖ ਸਕਦੇ ਹੋ, ਪੂਰਾ ਸਾਇਲੈਂਸ ਹੋ ਗਿਆ।
ਬਣ ਗਈ ਗੱਲ।
ਸਾਡੀ ਵੀਡੀਓ ਨੂੰ ਬੈਕ ਕਰਕੇ ਦੇਖ ਲਓ ਪਹਿਲਾਂ ਸਾਊਂਡ ਕਿੰਨਾ ਸੀ, ਕਿਉਂਕਿ ਸਾਡਾ ਮਾਈਕ ਵੀ ਏਡੀ ਦੂਰ ਸੀ। ਅੱਜ ਸਾਊਂਡ ਦੇਖੋ ਕਿੰਨਾ ਘੈਂਟ ਬਣ ਗਿਆ।
ਗੱਲ ਬਣਾ ਦੇ।
ਗੱਲ ਬਣ, ਉਹ ਕਹਿੰਦਾ ਤੇ ਮਿਸਤਰੀ ਇੰਜਨ ਖੋਲਣਾ ਪਊ ਨਾ, ਬਣ ਗਈ ਗੱਲ, ਸਿਰਾ ਲੱਗ ਗਿਆ।
ਸਿਰਾ ਲੱਗ ਨਾ ਨਾ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਕੋਈ ਨਾ ਕਹਿੰਦੇ ਵੀਡੀਓ ਚੱਲਦੀ ਹੈ, ਸਾਰੀ ਦੁਨੀਆ ਦੇਖਣੀ ਹੈ ਬਈ। ਹੈਂ ਲੈ ਸਾਊਂਡ ਪੂਰਾ ਓਕੇ ਹੈ ਬਈ ਗੱਡੀ ਦਾ।
ਪਹਿਲਾਂ ਤਾਂ ਨਾਲੇ ਛਣ ਛਣ ਬਾਹਲੀ ਕਰਦਾ ਸੀ।
ਪਹਿਲਾਂ ਛਣ ਛਣ ਕਰਦੇ ਤੇ ਸਾਰੀ
ਹਾਂ।
ਉਹਦਾ ਸੌਂ ਗਿਆ ਜਮਾਂ, ਬਸ ਸਾਇਲੈਂਟ ਹੋ ਗਿਆ।
ਹਟ ਗਈ। ਹਾਂ, ਜਿਹੜੀ ਟਾਈਮਿੰਗ ਚੈਨ ਢਿੱਲੀ ਤੀ ਇਹ ਤੇਰੀ ਓਕੇ ਹੋ ਗਈ ਸਿਰਫ 5 ਰੁਪਈਆਂ ਦੇ ਵਿੱਚ। 5 ਰੁਪਈਆਂ 'ਚ ਕਰ ਲਓ ਕੰਮ ਇਹ।